ਲਓ ਜੀ, ਤੁਸੀਂ ਵੀ ਪੁਰਾਣੇ ਤੋਂ ਪੁਰਾਣੇ ਘੜੇ ਦਾ ਪੀ ਕੇ ਦੇਖੋ ਠੰਡਾ ਠਾਰ ਪਾਣੀ, ਤੇ ਪੁਰਾਣੇ ਘੜੇ ਨੂੰ ਸੁੱਟਣ ਤੋਂ ਪਹਿਲਾਂ ਵੀਡੀਓ ਜ਼ਰੂਰ ਦੇਖੋ।
ਲਓ ਗਾਇਜ਼, ਅੱਜ ਕੱਲ੍ਹ ਆਪਣੀ ਗਰਮੀਆਂ ਆ ਚੁੱਕੀਆਂ ਤੇ ਆਪਾਂ ਸੋਚਿਆ, ਮੈਂ ਕਿਹਾ ਚਲੋ ਅੱਜ ਘੜੇ ਦਾ ਪਾਣੀ ਭਰਦੇ ਹਾਂ। ਤੇ ਆਹ ਦੇਖੋ, ਸਾਡਾ ਬਹੁਤ ਪੁਰਾਣਾ ਘੜਾ ਪਿਆ ਹੋਇਆ ਪਿਛਲੇ ਸਾਲ ਦਾ, ਤੇ ਮੈਂ ਸੋਚਿਆ ਕਿਉਂ ਨਾ ਆਪਾਂ ਇਹਨੂੰ ਭਰ ਲਈਏ। ਕਈ ਮਤਲਬ ਦੇਖਿਆ ਮੈਂ ਜਿਹੜੀਆਂ ਘੜੇ ਨੂੰ ਸਿੱਟ ਦਿੰਦੀਆਂ, ਹਨਾ ਜੀ? ਤੇ ਮੈਂ ਦੇਖੋ ਘੜੇ ਨੂੰ ਸਿੱਟਾਂਗੀ ਨਹੀਂ, ਤੇ ਐਤਕੀ ਪੁਰਾਣੇ ਤੋਂ ਪੁਰਾਣੇ ਘੜੇ ਨੂੰ ਵੀ ਆਪਾਂ ਕਿੱਦਾਂ ਯੂਜ਼ ਕਰਨਾ। ਆਹ ਦੇਖੋ, ਇਹਨੂੰ ਅੱਛੀ ਤਰ੍ਹਾਂ ਆਪਾਂ ਧੋਵਾਂਗੇ, ਠੀਕ ਹੈ? ਤੇ ਇਹਦੇ ਲਈ ਆਪਾਂ ਕੀ ਕੁਝ ਲੈਣਾ, ਤੁਹਾਨੂੰ ਮੈਂ ਦੱਸਦੀ ਹਾਂ। ਤੇ ਆਹ ਦੇਖੋ, ਤੇ ਲੋ ਗਾਇਸ, ਆਹ ਦੇਖ ਲਓ, ਆਪਾਂ ਘੜਾ ਲੈ ਲੈਣਾ, ਠੀਕ ਹੈ? ਇਹਦੇ ਵੀ ਲਈ ਆਪਾਂ ਦੇਖੋ ਲੈ ਲੈਣਾ ਨਮਕ, ਜਿਹੜਾ ਨਮਕ ਹੁੰਦਾ ਨਾ, ਇਹ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਦੇਣਾ, ਠੀਕ ਹੈ? ਕੌਲੀ ਜਿੰਨਾ ਜ਼ਿਆਦਾ ਨਮਕ ਲੋਗੇ ਵਧੀਆ ਹੈ। ਉਹ ਦੇਖੋ, ਇਹਨੂੰ ਅੱਛੀ ਤਰ੍ਹਾਂ ਪਾ ਲੈਣਾ, ਠੀਕ ਹੈ? ਅੱਧੀ ਕੌਲੀ ਆਪਾਂ ਸਿਰਕਾ, ਜੇਕਰ ਤੁਹਾਡੇ ਕੋਲ ਨਿੰਬੂ ਹੈ ਤੇ ਨਿੰਬੂ ਵੀ ਲੈ ਸਕਦੇ ਹੋ। ਇੱਦਾਂ ਕਰਕੇ ਤੁਸੀਂ ਸਿਰਕਾ ਪਾ ਲਓ, ਠੀਕ ਹੈ? ਇਹ ਘੜਾ ਬਿਲਕੁਲ ਨਵਾਂ ਹੋ ਜਾਏਗਾ, ਜਿਹੜੇ ਇਹਦੇ ਪੁਰਾਣਾ ਪਿਆ ਹੋਇਆ ਨਾ, ਸਾਰੇ ਜਰਮਸ ਵਗੈਰਾ ਸਾਰੇ ਖਤਮ ਹੋ ਜਾਣਗੇ। ਤੇ ਇਹਦੇ ਵਿੱਚ ਹੀ ਆਪਾਂ ਪਾ ਲੈਣਾ ਸਿਰਕਾ। ਹੁਣ ਇਹਨੂੰ ਆਪਾਂ ਹੱਥ ਨਹੀਂ ਲਗਾਉਣਾ ਹੈਗਾ, ਤੇ ਆਪਾਂ ਕਾਟਨ ਦਾ ਕੱਪੜਾ ਵੀ ਲੈ ਸਕਦੇ ਹਾਂ, ਸੂਤੀ ਜਿਹਨੂੰ ਕਹਿ ਦਿੰਦੇ ਆ, ਜਾਂ ਬੰਬਰ ਦਾ ਕੱਪੜਾ ਹੋਵੇ ਤੁਹਾਡਾ। ਅੱਛੀ ਤਰ੍ਹਾਂ ਇਹਨੂੰ ਨਾ ਕਰਕੇ, ਤੇ ਜੇਕਰ ਤੁਸੀਂ ਚਾਹੋ ਤੇ ਨਵਾਂ ਕੁੱਚਾ ਹੁੰਦਾ, ਉਹ ਵੀ ਮਲ ਸਕਦੇ ਹੋ। ਤੇ ਆ ਦੇਖੋ, ਕੱਪੜੇ ਦੇ ਨਾਲ ਨਾ ਇਹਨੂੰ ਆਪਾਂ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਮਲ ਲੈਣਾ ਸਾਰਾ। ਬਸ ਹੱਥ ਨਹੀਂ ਲਗਾਉਣਾ, ਕਹਿੰਦੇ ਨੇ ਹੱਥ ਨਹੀਂ ਲਗਾਉਣਾ ਚਾਹੀਦਾ ਘੜੇ ਨੂੰ। ਜੇਕਰ ਹੱਥ ਲੱਗ ਜਾਂਦਾ ਨਾ, ਤੇ ਫਿਰ ਘੜੇ ਦਾ ਪਾਣੀ ਬਿਲਕੁਲ ਵੀ ਠੰਡਾ ਨਹੀਂ ਰਹਿੰਦਾ। ਤੇ ਆ ਦੇਖੋ, ਪੁਰਾਣੇ ਦਾ ਪੁਰਾਣਾ ਘੜਾ, ਜੇ ਜਿੰਨਾ ਮਰਜ਼ੀ ਪੁਰਾਣਾ ਹੋਵੇ, ਤੁਹਾਨੂੰ ਪਤਾ ਹੈ ਘੜੇ ਬੜੇ ਮਜ਼ਬੂਤ ਹੁੰਦੇ ਨੇ। ਜੇਕਰ ਆਪਾਂ ਇਹਨਾਂ ਨੂੰ ਸਾਂਭ ਕੇ ਰੱਖੀਏ ਨਾ, ਤੇ ਵਧੀਆ ਘੜਾ ਬਣ ਜਾਏਗਾ। ਕਈ ਲੋਕ ਇਹਨਾਂ ਨੂੰ ਪਤਾ ਨਹੀਂ ਕੀ ਕਹਿ ਦਿੰਦੇ ਨੇ, ਮਟਕਾ ਵੀ ਕਹਿ ਦਿੰਦੇ ਨੇ। ਤੇ ਆ ਦੇਖੋ, ਇੱਦਾਂ ਹੀ ਕਰਕੇ ਆਪਾਂ ਇਹਨੂੰ ਬਾਹਰੋਂ ਵੀ ਚੰਗੀ ਤਰ੍ਹਾਂ ਮਲ ਲੈਣਾ। ਆ ਦੇਖੋ, ਆ ਜਿਹੜੇ ਇਹਦੇ ਮਤਲਬ ਰੁਕੇ ਹੁੰਦੇ ਨੇ ਨਾ, ਇਹਦੇ ਹੋਲ ਹੁੰਦੇ ਨੇ ਜਿਹੜੇ ਠੰਡੀ ਹਵਾ ਮਤਲਬ ਕੱਢ ਕੇ ਇਹਨੂੰ ਪਾਣੀ ਠੰਡਾ ਕਰਦੇ ਨੇ, ਤੇ ਉਹ ਇਹਦੇ ਬਿਲਕੁਲ ਖੁੱਲ੍ਹ ਜਾਣਗੇ ਇਹਦੇ ਨਾਲ। ਇੱਦਾਂ ਕਰਕੇ ਹਾਂ, ਚੰਗੀ ਤਰ੍ਹਾਂ ਮਲ ਲੈਣਾ। ਸਾਫ਼ ਸੁੱਚਾ ਕੱਪੜਾ ਲੈਣਾ ਤੁਸੀਂ, ਤੇ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ। ਇੱਦਾਂ ਪਾਣੀ ਅੱਧਾ ਜਿਹਾ ਕਰਕੇ ਇਹਨੂੰ ਚੰਗੀ ਤਰ੍ਹਾਂ ਖੰਗਾਲ ਕੇ ਧੋ ਸਕਦੇ ਹੋ। ਜੇਕਰ ਤੁਸੀਂ ਚਾਹੋ ਨਾ, ਇਹਦੇ 'ਚ ਚਾਵਲਾਂ ਦੇ ਦਾਣੇ, ਕਣਕ ਦੇ ਦਾਣੇ ਵੀ ਸੁੱਟ ਸਕਦੇ ਹੋ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਦੇਣਾ। ਜਿਹੜੀ ਸਿਰਕੇ ਦੀ, ਜੇਕਰ ਨਿੰਬੂ ਹੋਵੇ ਤਾਂ ਨਿੰਬੂ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਆਹ ਦੇਖੋ, ਬਹੁਤ ਅੱਛੀ ਤਰ੍ਹਾਂ ਇਹਨੂੰ ਧੋ ਲਾਂਗੇ। ਅਸੀਂ ਪੁਰਾਣੇ ਘੜੇ ਨੂੰ ਵੀ ਆਪਣਾ ਨਵਾਂ ਬਣਾ ਸਕਦੇ ਹਾਂ। ਤੇ ਠੰਡਾ ਪਾਣੀ ਪੀਣਾ ਹੋਵੇ ਨਾ, ਫਰਿੱਜ ਦਾ ਪਾਣੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਨੁਕਸਾਨ ਦਿੰਦਾ ਹੈ, ਤੇ ਘੜੇ ਦੇ ਪਾਣੀ ਵਰਗੀ ਕੋਈ ਰੀਸ ਨਹੀਂ ਹੈ।
ਤੇ ਲਓ ਜੀ, ਦੋ ਤਿੰਨ ਵਾਰੀ ਪਾਣੀ ਆਪਾਂ ਭਰ ਕੇ ਚੰਗੀ ਤਰ੍ਹਾਂ ਇਹਨੂੰ ਨਾ ਚੰਗੀ ਤਰ੍ਹਾਂ ਖੰਗਾਲ ਲਾਂਗੇ, ਤਾਂ ਕਿ ਜਿਹੜਾ ਸਿਰਕਾ ਆਪਾਂ ਪਾਇਆ ਨਾ, ਬਿਲਕੁਲ ਵੀ ਉਹਦੀ ਮਹਿਕ ਨਾ ਆਵੇ। ਆਹ ਦੇਖੋ ਜੀ, ਹੁਣ ਇਹਨੂੰ ਆਪਾਂ ਵਧੀਆ ਪਾਣੀ ਨਾਲ ਭਰ ਕੇ ਰੱਖ ਲਾਂਗੇ। ਤੇ ਜੋ ਚੀਜ਼ ਇੱਕ ਐਸੀ ਚੀਜ਼ ਇਹਦੇ ਵਿੱਚ ਪਾਉਂਗੀ ਜਿਹਦੇ ਨਾਲ ਤੁਹਾਡੀ ਬਹੁਤ ਵਧੀਆ ਪੋਜ਼ਿਟਿਵਿਟੀ ਵੀ ਬਣੀ ਰਹੇਗੀ ਤੇ ਇਹ ਪਾਣੀ ਤੁਹਾਨੂੰ ਨੁਕਸਾਨ ਵੀ ਨਹੀਂ ਦੇਵੇਗਾ। ਅੱਜ ਕੱਲ੍ਹ ਖਾਸ ਕਰ ਲੋਕ ਬਰਫ਼ ਵਾਲਾ ਪਾਣੀ ਪੀਂਦੇ ਤੇ ਬਰਫ਼ ਵਾਲਾ ਪਾਣੀ ਬਿਲਕੁਲ ਅਵੋਇਡ ਕਰੋ, ਕਿਉਂਕਿ ਉਹ ਸਾਨੂੰ ਬਹੁਤ ਨੁਕਸਾਨ ਦਿੰਦਾ। ਕਹਿੰਦੇ ਹੁੰਦੇ ਨਾ, ਬਰਫ਼ ਵਾਲਾ ਪਾਣੀ ਨਹੀਂ ਪੀਣਾ ਚਾਹੀਦਾ। ਪਹਿਲੇ ਲੋਕ ਤਾਂ ਦੇਖੋ ਮਟਕਿਆਂ ਵਾਲਾ ਪਾਣੀ ਪੀਂਦੇ ਹੁੰਦੇ ਸੀਗੇ। ਤੁਹਾਨੂੰ ਪਤਾ ਹੀ ਹੈ, ਜਗ੍ਹਾ ਜਗ੍ਹਾ ਮਟਕੇ ਕਿਉਂ ਰੱਖਦੇ ਆ ਆਪਾਂ? ਕਿਉਂਕਿ ਮਟਕੇ ਦਾ ਪਾਣੀ ਬਹੁਤ ਵਧੀਆ ਹੁੰਦਾ, ਠੰਡਾ ਵੀ ਹੁੰਦਾ। ਜੇਕਰ ਇਹਨੂੰ ਰੱਖਣਾ ਤੁਸੀਂ ਠੰਡਾ, ਤੇ ਉਹਦਾ ਵੀ ਮੈਂ ਤੁਹਾਨੂੰ ਟ੍ਰਿਕ ਦੱਸੂਗੀ। ਤੇ ਲਓ ਜੀ, ਇਹਨੂੰ ਭਰ ਲਿਆ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਭਰ ਕੇ। ਹੁਣ ਆਪਾਂ ਇਹਨੂੰ ਕਿੱਦਾਂ ਠੰਡਾ ਰੱਖਣਾ, ਇਹ ਵੀ ਤੁਹਾਨੂੰ ਮੈਂ ਟ੍ਰਿਕ ਦੱਸੂਗੀ। ਤੇ ਇਹਦੇ ਲਈ ਆਹ ਲਓ ਜੀ, ਮੁੜ ਕੇ ਆਪਣੀ ਆਪਣੀ ਚੱਪਣੀ ਜਿਹੜੀ ਪਈ ਸੀ ਇਹਦੇ ਉੱਤੇ ਦੇਣੀ ਅਸੀਂ, ਉਹ ਵੀ ਧੋ ਲੈਂਦੇ ਆ ਚੰਗੀ ਤਰ੍ਹਾਂ। ਤੇ ਬਹੁਤ ਵਧੀਆ ਇੱਕ ਟ੍ਰਿਕ ਤੁਹਾਨੂੰ ਦੱਸਦੀ ਆ ਮੈਂ।
ਕਹਿੰਦੇ ਹੁੰਦੇ ਆ, ਚਾਂਦੀ ਦੀ ਚੀਜ਼ ਨਾਲ ਦਿਮਾਗ ਵੀ ਸ਼ਾਂਤ ਰਹਿੰਦਾ।
ਤੇ ਲਓ ਜੀ, ਇਹਦਾ ਪਾਣੀ ਹੁਣ ਆਪਾਂ ਇਹਨੂੰ ਰੱਖ ਲਾਂਗੇ ਆਪਣੇ ਉਹਦੇ ਤੇ। ਦੇਖਿਓ ਤੁਸੀਂ ਹੁਣ ਕੀ ਲਗਾਉਂਦੀ ਆ ਮੈਂ ਇਹਦੇ ਤੇ, ਕੀ ਬੋਰੀ ਲਗਾ ਲਓ, ਚਾਹੇ ਕੱਪੜਾ ਲਗਾ ਲਓ।
ਚਾਚੀ ਜੀ, ਇਹਦੀ ਪਾਣੀ ਦੀ ਮਹਿਕ ਬਹੁਤ ਵਧੀਆ ਲੱਗਦੀ ਹੈ।
ਹਾਂ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ, ਪਾਣੀ ਫਾਇਦੇਮੰਦ ਵੀ ਬਹੁਤ ਹੁੰਦਾ ਹੈ। ਤੇ ਲਓ ਜੀ, ਆਪਾਂ ਹੁਣ ਇਹਨੂੰ ਰੱਖ ਲੈਂਦੇ ਆ। ਤੇ ਆਪਾਂ ਇੱਕ ਹੋਰ ਤੁਹਾਨੂੰ ਲਾਸਟ ਵਾਲਾ ਟ੍ਰਿਕ ਦੱਸਦੀ ਆ ਮੈਂ ਕੀ ਇਹਨੂੰ ਠੰਡਾ ਕਰਨ ਲਈ। ਤੇ ਮੇਰੇ ਕੋਲ ਹੈਗਾ ਤੇ ਤੁਸੀਂ ਉਹ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਬੋਰੀ ਹੈ ਤੇ ਬੋਰੀ ਸੁੱਚੀ ਲੈ ਸਕਦੇ ਹੋ। ਤੇ ਆਹ ਮੇਰੇ ਕੋਲ ਟਾਵਲ ਵੇਸਟ ਪਿਆ ਹੋਇਆ ਸੀਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਭਿਗੋ ਲੈਣਾ, ਠੀਕ ਹੈ ਜੀ। ਚੰਗੀ ਤਰ੍ਹਾਂ ਭਿਓ ਕੇ ਇਹਨੂੰ ਵਧੀਆ ਤਰੀਕੇ ਨਾਲ, ਆ ਦੇਖੋ, ਇਦਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਵੇਂ ਪਾਣੀ ਚੋਂ ਕੱਢ ਲੈਂਦੇ ਆ ਨਾ, ਬਸ ਇਦਾਂ ਪਾਣੀ ਚੋਂ ਕੱਢ ਲੈਣਾ, ਸਾਰਾ ਚੰਗੀ ਤਰ੍ਹਾਂ ਭਿਗੋ ਲੈਣਾ। ਤੁਸੀਂ ਸ਼ਾਮ ਨੂੰ ਤੇ ਭਰ ਦਿਓ ਜੇਕਰ, ਚਾਹੇ ਸਵੇਰੇ ਭਰੋ। ਇਹਨੂੰ ਇਦਾਂ ਨਚੋੜ ਕੇ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਆਹ ਦੇਖੋ, ਇਦਾਂ ਕਰਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾ ਢੱਕ ਦੇਣਾ, ਠੀਕ ਹੈ ਜੀ।
ਔਰ ਇਹ ਵਾਲਾ ਢੱਕਿਆ ਪਾਣੀ ਦੇਖਿਓ ਤੁਸੀਂ ਕਿੰਨਾ ਠੰਡਾ ਹੋਏਗਾ। ਜਿਵੇਂ ਤੁਸੀਂ ਇਹਦੇ ਵਿੱਚੋਂ ਪਾਣੀ ਵੀ ਲਓਗੇ ਨਾ, ਤੇ ਤਾਂ ਵੀ ਤੁਸੀਂ ਛਿੱਟਾ ਵੀ ਦੇ ਦਿਓ ਇਹਦੇ ਤੇ ਥੋੜੀ ਦੇਰ ਬਾਅਦ, ਬਹੁਤ ਵਧੀਆ ਪਾਣੀ ਤੇ ਬਹੁਤ ਫਾਇਦੇਮੰਦ ਵੀ ਹੁੰਦਾ, ਬਹੁਤ ਵਧੀਆ ਵੀ ਹੁੰਦਾ। ਤੇ ਗਾਇਸ, ਜ਼ਰੂਰ ਭਰਿਓ ਘੜੇ ਦੇ ਵਿੱਚ ਪਾਣੀ ਤੇ ਘੜੇ ਦਾ ਹੀ ਪੀਆ ਕਰੋ, ਤੁਹਾਡੇ ਬੱਚਿਆਂ ਲਈ ਵੀ ਬਹੁਤ ਵਧੀਆ। ਬਰਫ਼ ਦਾ ਪਾਣੀ ਬਹੁਤ ਨੁਕਸਾਨ ਦਿੰਦਾ, ਸਾਡੇ ਗਲੇ ਨੂੰ ਵੀ ਖਰਾਬ ਕਰਦਾ। ਤੇ ਇਸ ਕਰਕੇ ਤੁਹਾਡੇ ਅੱਗੇ ਸਾਰਿਆਂ ਅੱਗੇ ਰਿਕਵੈਸਟ ਹੈ ਜੀ, ਤੁਸੀਂ ਵੀ ਘੜੇ ਦਾ ਪਾਣੀ ਪੀਣਾ ਸ਼ੁਰੂ ਕਰੋ ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕੌਣ ਕੌਣ ਘੜੇ ਦਾ ਪਾਣੀ ਪੀਂਦਾ, ਠੀਕ ਹੈ ਜੀ।
ਜਿਹੜੇ ਲੋਕ ਫਿਲਟਰ ਦਾ ਪਾਣੀ ਪੀਂਦੇ ਹਨ, ਤਾਂ ਯਾਦ ਰੱਖਿਓ, ਇਹ ਵਾਲਾ ਪਾਣੀ ਪੀ ਕੇ ਤੁਹਾਨੂੰ ਫਿਲਟਰ ਦਾ ਪਾਣੀ ਬਿਲਕੁਲ ਵੀ ਯਾਦ ਨਹੀਂ ਰਹੇਗਾ ਤੇ ਇਹੀ ਪਾਣੀ ਤੁਹਾਨੂੰ ਬਹੁਤ ਟੇਸਟੀ ਲੱਗੇਗਾ।